ਦੋਸਤੋ, ਆਹ ਪੰਜ ਜਾਣਕਾਰੀਆਂ ਤੁਹਾਡੀ ਜ਼ਿੰਦਗੀ ਬਦਲ ਸਕਦੀਆਂ, ਕਿਸੇ ਦੀ ਗਰੀਬੀ ਦੂਰ ਹੋ ਸਕਦੀ ਹੈ ਤੇ ਕਿਸੇ ਦਾ ਘਰ ਪੈ ਸਕਦਾ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਵੀਡੀਓ ਸਾਰਿਆਂ ਤੱਕ ਪਹੁੰਚ ਸਕੇ। ਪਹਿਲੀ ਜਾਣਕਾਰੀ, ਤੁਹਾਨੂੰ ਮਿਲੂਗਾ ਹਰ ਮਹੀਨੇ 3000 ਰੁਪਈਆ। ਸ਼ਰਤ ਇਹ ਹੈ, ਤੁਹਾਡੀ ਪਲੱਸ 2 ਪਾਸ ਹੋਣੀ ਚਾਹੀਦੀ ਹੈ ਤੇ ਘਰ ਦੇ ਵਿੱਚ ਕੋਈ ਵੀ ਸਰਕਾਰੀ ਨੌਕਰੀ ਨਾ ਕਰਦਾ ਹੋਵੇ। ਕਰਨਾ ਕੀ ਹੈ, ਤੁਸੀਂ ਗੂਗਲ ਤੇ ਜਾਣਾ ਹੈ, ਉੱਥੇ ਸਰਚ ਕਰਨਾ ਰੋਜ਼ਗਾਰ ਸੰਗਮ ਤੇ ਉੱਥੇ ਜਾ ਕੇ ਤੁਸੀਂ ਫਾਰਮ ਫਿਲ ਕਰਕੇ ਰਜਿਸਟ੍ਰੇਸ਼ਨ ਕਰਵਾ ਦੇਣੀ ਹੈ ਤੇ ਤੁਹਾਨੂੰ ਮਿਲੂਗਾ ਹਰ ਮਹੀਨੇ 3000 ਰੁਪਈਆ। ਹਾਂਜੀ, ਦੂਜੀ ਸਕੀਮ ਹੈਗੀ ਆ, 21 ਸਾਲ ਤੋਂ ਲੈ ਕੇ 60 ਸਾਲ ਤੱਕ ਦੀ ਉਮਰ ਦੀ ਹਰ ਇੱਕ ਔਰਤ ਨੂੰ ਮਿਲੂਗਾ 1250 ਰੁਪਈਆ। ਹਰੇਕ ਮਹੀਨੇ ਦੀ 10 ਤਰੀਕ ਨੂੰ ਹਰੇਕ ਔਰਤ ਦੇ ਖਾਤੇ ਵਿੱਚ ਆਇਆ ਕਰੂਗਾ 1250 ਰੁਪਈਆ। ਇੱਕ ਨਵੀਂ ਸਕੀਮ ਆਈ ਆ ਲਾਡਲੀ ਭੈਣ ਯੋਜਨਾ, ਜਿਸ ਦੇ ਤਹਿਤ 21 ਸਾਲ ਤੋਂ ਲੈ ਕੇ 60 ਸਾਲ ਦੀ ਉਮਰ ਤੱਕ ਹਰੇਕ ਔਰਤ ਨੂੰ ਮਿਲੂਗਾ ਜੀ ਮਹੀਨੇ ਦੀ 10 ਤਰੀਕ ਨੂੰ 1250 ਰੁਪਈਆ। ਤੁਸੀਂ ਕਰਨਾ ਕੀ ਹੈ, ਗੂਗਲ ਤੇ ਜਾਣਾ ਹੈ, ਉੱਥੇ ਸਰਚ ਕਰਨਾ ਲਾਡਲੀ ਭੈਣ ਯੋਜਨਾ, ਜਿਹੜਾ ਉੱਥੇ ਫਾਰਮ ਆਊਗਾ ਉਸ ਨੂੰ ਫਿਲ ਕਰਕੇ ਰਜਿਸਟ੍ਰੇਸ਼ਨ ਕਰਵਾ ਦੇਣੀ ਹੈ ਤੇ ਤੁਹਾਡੇ ਖਾਤੇ ਵਿੱਚ ਆ ਜਾਇਆ ਕਰੂਗਾ ਜੀ 1250 ਰੁਪਈਆ। ਹਾਂਜੀ, ਤੀਜੀ ਜਾਣਕਾਰੀ ਹੈ, ਸਰਕਾਰ ਹਰ ਇੱਕ ਆਦਮੀ ਨੂੰ ਦੇ ਰਹੀ ਹੈ ਘਰ ਬਣਾਉਣ ਦੇ ਲਈ 2 ਲੱਖ ਰੁਪਈਆ। ਤੇ ਇੱਕ ਨਵੀਂ ਸਕੀਮ ਆਈ ਆ ਪ੍ਰਧਾਨ ਮੰਤਰੀ ਆਵਾਸ ਯੋਜਨਾ, ਇਸ ਦੇ ਤਹਿਤ ਹਰ ਇੱਕ ਨੂੰ ਮਿਲੂਗਾ 2 ਲੱਖ ਰੁਪਈਆ ਘਰ ਬਣਾਉਣ ਦੇ ਲਈ। ਪਰ ਸ਼ਰਤ ਇਹ ਹੈ ਕਿ ਘਰ ਦੇ ਵਿੱਚ ਕੋਈ ਵੀ ਸਰਕਾਰੀ ਨੌਕਰੀ ਨਾ ਕਰਦਾ ਹੋਵੇ ਤੇ ਜੋ ਤੁਹਾਨੂੰ ਲਿਸਟ ਦਿਖ ਰਹੀ ਹੈ, ਇਸ ਦੇ ਵਿੱਚ ਜੋ ਜੋ ਡਾਕੂਮੈਂਟ ਉਹਨਾਂ ਨੇ ਮੰਗੇ ਆ ਤੁਹਾਡੇ ਕੋਲੇ ਹੋਣੇ ਚਾਹੀਦੇ ਆ ਤੇ ਤੁਹਾਨੂੰ ਵੀ ਮਿਲੂਗਾ ਘਰ ਬਣਾਉਣ ਦੇ ਲਈ 2 ਲੱਖ ਰੁਪਈਆ। ਤੁਸੀਂ ਕਰਨਾ ਕੀ ਹੈ, ਗੂਗਲ ਤੇ ਜਾਣਾ, ਉੱਥੇ ਸਰਚ ਕਰਨਾ ਪ੍ਰਧਾਨ ਮੰਤਰੀ ਆਵਾਸ ਯੋਜਨਾ ਤੇ ਫਾਰਮ ਫਿਲ ਕਰ ਦੇਣਾ। ਤੇ ਜੇ ਤੁਹਾਨੂੰ ਗੂਗਲ ਦੇ ਉੱਤੇ ਨਹੀਂ ਮਿਲ ਰਿਹਾ ਜਾਂ ਤੁਹਾਨੂੰ ਸਮਝ ਨਹੀਂ ਆ ਰਹੀ, ਤਾਂ ਤੁਸੀਂ ਆਪਣੇ ਨੇੜਲੇ ਜਨ ਸੇਵਾ ਕੇਂਦਰ ਦੇ ਵਿੱਚ ਜਾ ਕੇ ਇਸ ਸਕੀਮ ਦੇ ਤਹਿਤ ਸਾਰੀ ਜਾਣਕਾਰੀ ਲੈ ਸਕਦੇ ਹੋ ਤੇ ਉੱਥੇ ਫਾਰਮ ਫਿਲ ਕਰ ਸਕਦੇ ਹੋ ਤੇ ਇਸ ਦੇ ਤਹਿਤ ਤੁਹਾਨੂੰ ਮਿਲੂਗਾ 2 ਲੱਖ ਰੁਪਈਆ। ਹਾਂਜੀ, 10 ਲੱਖ ਵਾਲੀ ਗੱਡੀ ਤੁਹਾਨੂੰ ਮਿਲੂਗੀ ਸਿਰਫ 2 ਲੱਖ ਦੇ ਵਿੱਚ ਤੇ 1 ਲੱਖ ਰੁਪਏ ਵਾਲਾ ਫੋਨ ਤੁਹਾਨੂੰ ਮਿਲੂਗਾ ਸਿਰਫ 20,000 ਰੁਪਏ ਵਿੱਚ। ਤੁਸੀਂ ਕਰਨਾ ਕੀ ਹੈ, ਗੂਗਲ ਦੇ ਉੱਤੇ ਜਾਣਾ ਤੇ ਉੱਥੇ ਸਰਚ ਕਰਨਾ ਈ ਆਕਸ਼ਨ ਤੇ ਉਸ ਦੇ ਵਿੱਚ ਸਾਰੀ ਲਿਸਟ ਆ ਜੂਗੀ। ਗੱਡੀਆਂ, ਫੋਨ ਜਾਂ ਮੋਟਰਸਾਈਕਲ ਜੋ ਕੁਛ ਵੀ ਤੁਸੀਂ ਲੈਣਾ ਉੱਥੋਂ ਤੁਸੀਂ ਲੈ ਸਕਦੇ ਹੋ। ਤੁਹਾਨੂੰ ਦੇ ਕੌਣ ਰਿਹਾ? ਇਹ ਦੇ ਰਹੀ ਹੈ ਜੀ ਸਰਕਾਰ। ਤੇ ਇਹ ਕਿਵੇਂ ਦੇ ਰਹੀ ਹੈ? ਜੋ ਕਿ ਸਰਕਾਰ ਨੇ 2 ਨੰਬਰ ਦੇ ਵਿੱਚ ਕੋਈ ਵੀ ਸਾਧਨ, ਫੋਨ ਜਾਂ ਮੋਟਰਸਾਈਕਲ, ਕਾਰਾਂ ਫੜੀਆਂ ਹੁੰਦੀਆਂ, ਉਹ ਤੁਹਾਨੂੰ ਸਰਕਾਰ ਦੇ ਰਹੀ ਹੈ 1 ਨੰਬਰ ਦੇ ਵਿੱਚ ਬਹੁਤ ਹੀ ਘੱਟ ਰੇਟਾਂ ਦੇ ਉੱਤੇ। ਤੇ ਤੁਸੀਂ ਜਲਦੀ ਤੋਂ ਜਲਦੀ ਗੂਗਲ ਤੇ ਜਾ ਕੇ ਈ ਆਕਸ਼ਨ ਸਰਚ ਕਰਕੇ ਇਸ ਦੇ ਬਾਰੇ ਜਾਣਕਾਰੀ ਲੈ ਕੇ ਇਸ ਸਕੀਮ ਦਾ ਫਾਇਦਾ ਲੈ ਸਕਦੇ ਹੋ ਜੀ। ਜੇਕਰ ਤੁਸੀਂ ਵੀ ਸੋਸ਼ਲ ਮੀਡੀਆ ਤੇ ਕਿਸੇ ਨੂੰ ਗਲਤ ਕਮੈਂਟ ਕਰਦੇ ਹੋ ਤਾਂ ਤੁਹਾਨੂੰ ਹੋ ਸਕਦੀ ਹੈ ਸਜ਼ਾ। ਸਾਈਬਰ ਕ੍ਰਾਈਮ ਵੱਲੋਂ ਸੈਸ਼ਨ 499 ਦੇ ਤਹਿਤ ਇੱਕ ਐਕਟ ਪਾਸ ਕੀਤਾ ਗਿਆ ਹੈ, ਜਿਸ ਦੇ ਵਿੱਚ ਜੇ ਤੁਸੀਂ ਕਿਸੇ ਨੂੰ ਗਲਤ ਕਮੈਂਟ ਕਰਦੇ ਹੋ ਤਾਂ ਤੁਹਾਨੂੰ ਸਜ਼ਾ ਹੋ ਸਕਦੀ ਹੈ ਤੇ ਇਹ ਜੋ ਕੇਸ ਹੈ ਇਹ ਨਾਨ ਬੇਲੇਬਲ ਹੈ, ਇਸ ਦੇ ਵਿੱਚ ਜ਼ਮਾਨਤ ਵੀ ਨਹੀਂ ਹੋਊਗੀ। ਸੋ ਤੁਸੀਂ ਜੇ ਕਿਸੇ ਨੂੰ ਗਲਤ ਕਮੈਂਟ ਕੀਤਾ ਤਾਂ ਜਲਦੀ ਤੋਂ ਜਲਦੀ ਜਾ ਕੇ ਆਪਣੀ ਪ੍ਰੋਫਾਈਲ ਦੇ ਵਿੱਚ your activity ਦੇ ਵਿੱਚ ਜਾ ਕੇ ਆਪਣੇ ਨਿਊਐਸਟ ਐਂਡ ਓਲਡ ਕਮੈਂਟ ਕੱਢ ਕੇ ਸਾਰੇ ਡਿਲੀਟ ਕਰ ਦਿਓ, ਤਾਂ ਤੁਸੀਂ ਇਸ ਸਜ਼ਾ ਤੋਂ ਬਚ ਸਕਦੇ ਹੋ।
ਹਾਂਜੀ, ਜੇਕਰ ਤੁਸੀਂ ਕਿਸੇ ਦੀ ਕਾਲ ਰਿਕਾਰਡ ਕਰਦੇ ਹੋ ਕਿਸੇ ਦੀ ਇਜਾਜ਼ਤ ਤੋਂ ਬਿਨਾਂ, ਜਾਂ ਕੋਈ ਤੁਹਾਡੀ ਕਾਲ ਰਿਕਾਰਡ ਕਰਦਾ ਤਾਂ ਤੁਹਾਡੀ ਇਜਾਜ਼ਤ ਤੋਂ ਬਿਨਾਂ, ਤਾਂ ਤੁਹਾਨੂੰ ਜਾਣਾ ਪੈ ਸਕਦਾ ਜੇਲ੍ਹ। ਹਾਂਜੀ, ਧਾਰਾ 72 ਦੇ ਤਹਿਤ ਇੱਕ ਕਾਨੂੰਨ ਪਾਸ ਕੀਤਾ ਗਿਆ ਹੈ, ਜਿਸ ਦੇ ਵਿੱਚ ਤੁਸੀਂ ਕਿਸੇ ਦੀ ਵੀ ਕਾਲ ਰਿਕਾਰਡ ਨਹੀਂ ਕਰ ਸਕਦੇ ਕਿਸੇ ਦੀ ਮਨਜ਼ੂਰੀ ਤੋਂ ਬਿਨਾਂ, ਤੇ ਨਾ ਹੀ ਕੋਈ ਤੁਹਾਡੀ ਕਾਲ ਰਿਕਾਰਡ ਕਰ ਸਕਦਾ ਤੁਹਾਡੀ ਮਨਜ਼ੂਰੀ ਲਈ ਤੋਂ ਬਿਨਾਂ। ਸੋ ਇਹ ਬਹੁਤ ਵਧੀਆ ਕਾਨੂੰਨ ਪਾਸ ਕੀਤਾ ਗਿਆ। ਬਹੁਤ ਟੈਲੀਕਾਮ ਕੰਪਨੀਆਂ ਨੇ ਕਾਲ ਰਿਕਾਰਡਿੰਗ ਦੀ ਆਪਸ਼ਨ ਆਪਣੇ ਫੋਨਾਂ 'ਚੋਂ ਖਤਮ ਕਰ ਦਿੱਤੀ ਹੈ ਤੇ ਹੌਲੀ ਹੌਲੀ ਇਹ ਜਮਾਂ ਪੱਕੇ ਤੌਰ ਤੇ ਬੰਦ ਕਰ ਦਿੱਤੀ ਜਾਊਗੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੀ ਚੱਲੋ ਤਾਂ ਕਿ ਇਹ ਜਾਣਕਾਰੀਆਂ ਸਾਰਿਆਂ ਤੱਕ ਪਹੁੰਚਦੀਆਂ ਹੋ ਸਕਣ। ਹਾਂਜੀ, ਜੇਕਰ ਤੁਹਾਡੇ ਵੀ ਬਾਰ ਦੇ ਮੂਹਰੇ ਲੱਗ ਰੱਖੇ ਆ ਰੂੜੀ ਦੇ ਵੱਡੇ ਵੱਡੇ ਢੇਰ ਜਾਂ ਕੋਈ ਕਚਰੇ ਦੇ ਢੇਰ ਲੱਗ ਚੁੱਕੇ ਆ ਤੁਹਾਡੇ ਬਾਰਾਂ ਦੇ ਅੱਗੇ, ਤੇ ਤੁਹਾਡੇ ਕਹਿਣ ਦੇ ਉੱਤੇ ਕੋਈ ਨਹੀਂ ਚੱਕ ਰਿਹਾ, ਤਾਂ ਤੁਸੀਂ ਇਸ ਦੇ ਪ੍ਰਤੀ ਇੱਕ ਸ਼ਿਕਾਇਤ ਕਰ ਸਕਦੇ ਹੋ। ਤੇ ਇਹ ਸ਼ਿਕਾਇਤ ਕਰਨ ਦੇ ਤੁਸੀਂ ਕਰਨਾ ਕੀ ਆ, ਤੁਸੀਂ ਆਪਣੇ ਫੋਨ ਦੇ ਵਿੱਚ ਇੱਕ ਐਪ ਡਾਊਨਲੋਡ ਕਰਨੀ ਆ, ਸਵੱਛਤਾ ਐਪ, ਤੇ ਉਸ ਨੂੰ ਤੁਸੀਂ ਖੋਲ੍ਹ ਕੇ ਉਸ 'ਤੇ ਆਪਣੀ ਜੋ ਵੀ ਪ੍ਰੋਬਲਮ ਹੈ ਉਸ ਨੂੰ ਸਿਲੈਕਟ ਕਰਕੇ, ਆਪਣੀ ਲੋਕੇਸ਼ਨ ਸਿਲੈਕਟ ਕਰਕੇ ਪ੍ਰੋਸੈਸ ਕਰ ਦੇਣਾ, ਤੇ 24 ਘੰਟਿਆਂ ਦੇ ਵਿੱਚ ਵਿੱਚ ਤੁਹਾਡੇ ਕੋਲੇ ਸਰਕਾਰ ਦਾ ਕੋਈ ਇੱਕ ਬੰਦਾ ਆਊਗਾ ਤੇ ਤੁਹਾਡੀ ਪ੍ਰੋਬਲਮ ਨੂੰ ਜ਼ਰੂਰ ਹੱਲ ਕਰਕੇ ਜਾਊਗਾ। ਸੋ ਪਲੀਜ਼, ਇਹ ਜਾਣਕਾਰੀਆਂ ਬਹੁਤ ਜ਼ਰੂਰੀ ਜਾਣਕਾਰੀਆਂ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਇਹ ਜਾਣਕਾਰੀਆਂ ਸਾਰੇ ਹੀ ਲੋਕਾਂ ਤੱਕ ਪਹੁੰਚਦੀਆਂ ਹੋ ਸਕਣ। ਤੇ ਚੈਨਲ ਨੂੰ ਆਪਣੇ RanglaPunjab ਨੂੰ ਜ਼ਰੂਰ ਫੋਲੋ ਕਰ ਲਓ ਤੇ YouTube ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਹੋਰ ਵੀ ਬਹੁਤ ਹੀ ਜ਼ਿਆਦਾ ਅਹਿਮ ਜ਼ਰੂਰੀ ਜਾਣਕਾਰੀਆਂ ਵਾਲੀਆਂ ਵੀਡੀਓ ਤੁਹਾਡੇ ਤੱਕ ਲੈ ਕੇ ਆਵਾਂਗੇ। ਚੈਨਲ ਨੂੰ ਫੋਲੋ ਕਰ ਲਿਓ, ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਧੰਨਵਾਦ ਜੀ।